ਕੀ ਨਾਮ ਬਾਈ ਜੀ ਤੁਹਾਡਾ?
ਨਾਨਕ ਸਿੰਘ ਜੀ।
ਹੈ ਜੀ?
ਨਾਨਕ ਸਿੰਘ।
ਨਾਨਕ ਸਿੰਘ। ਨਾਨਕ ਸਿੰਘ ਜੀ, ਇਹ ਟੋਕਰੇ ਕਦੋਂ ਕਦੋਂ ਬਣਾਉਣੇ ਹੋ ਤੁਸੀਂ?
ਹਾਂਜੀ। ਇਹਨੂੰ ਲੱਗ ਗਈ ਸਾਨੂੰ ਉਹਨਾਂ ਦਿਨ ਹੋ ਗਏ 2 ਮਹੀਨੇ।
ਅੱਛਾ, ਤੇ ਕਿੰਨੇ ਪੈਸੇ ਲੈਂਦੇ ਹੋ ਟੋਕਰੇ ਦੇ?
ਟੋਕਰੇ ਦੇ 70 ਵੀ ਲਈ ਜਾਂਦੇ, 60 ਵੀ ਲਈ ਜਾਂਦੇ ਬਣਵਾਈ ਦੇ।
ਅੱਛਾ, ਤੇ ਤੁਸੀਂ ਆਹ ਬਣਾ ਕੇ ਰੱਖੇ ਵੀ ਹੈ ਵੇਚਣ ਵਾਸਤੇ, ਕਿੰਨੇ ਕੁ ਵਿਕ ਜਾਂਦੇ ਆ ਇਹ?
ਇਹ ਵਿਕ ਜਾਂਦੇ 10 ਵੀ ਵਿਕ ਜਾਂਦੇ, 8 ਵੀ, 15 ਵੀ, 5 ਵੀ, 2 ਵੀ।
ਹੂੰ ਹੂੰ। ਅੱਛਾ, ਘੱਟ ਵੱਧ ਵੀ ਵਿਕ ਜਾਂਦੇ ਆ। ਕਿੰਨੇ ਦਾ ਵੇਚਦੇ ਹੋ ਟੋਕਰਾ ਹੁਣ?
ਇਹ ਹੈਗਾ ਜਾਂਦੀ 150 ਦਾ, 120 ਦਾ, 30 ਦਾ, 40 ਦਾ।
ਛਾਬੇ ਛਾਬੇ ਵਗੈਰਾ ਵੀ ਹੈ?
ਹਾਂ, ਸਭ ਵੀ ਹੈਗੀ।
ਇਹ ਕੰਮ ਪਹਿਲਾਂ ਨਾਲੋਂ ਘਟਿਆ ਕਿ ਵਧਿਆ ਹੁਣ?
ਪਹਿਲਾਂ ਨਾਲੋਂ ਘਟਿਆ ਥੋੜ੍ਹਾ ਕੰਮ ਜੀ।
ਹੂੰ ਹੂੰ।
ਹਾਂ, ਪੈਸਿਆਂ ਦੇ ਕਰਕੇ ਥੋੜ੍ਹਾ ਘਟਿਆ ਨਾ।
ਅੱਛਾ, ਨੋਟਬੰਦੀ ਦਾ ਅਸਰ ਤੁਹਾਡੇ ਤੇ ਹੀ ਪੈ ਗਿਆ?
ਹਾਂ ਜੀ ਹਾਂ, ਪੂਰਾ।
ਕਿਹੜਾ ਪਿੰਡ ਆ ਤੁਹਾਡਾ?
ਹਾਂ, ਪੱਕਾ ਪਿੰਡ ਜੀ ਆ।
ਅੱਛਾ ਅੱਛਾ। ਤੇ ਛਿਟੀਆਂ ਕਿੱਥੋਂ ਲਿਆਉਣਾ ਫਿਰ ਤੂਤ ਦੀਆਂ?
ਛਿਟੀਆਂ ਜੀ ਮੁੱਲ ਲਈਆਂ ਸੀ ਸ਼ਹਿਰ ਫਰੀਦਕੋਟ।
ਇਹਦਾ ਕਿਹੜੇ ਹਿਸਾਬ ਨਾਲ ਲੈਂਦੇ ਹੋ ਫਿਰ ਇਹ ਮੁੱਲ?
ਇਹ ਛਿਟੀਆਂ ਵੇਖ ਕੇ।
ਅੱਛਾ, ਤੂਤ ਦਾ ਹੀ ਛਾਂਗਣ ਦਾ ਹੀ ਕਰ ਲੈਂਦੇ ਹੋ ਸਾਰਾ?
ਹਾਂ ਹਾਂ।
ਠੀਕ ਹੈ।
ਨਹੀਂ ਤੂੰ
ਕਿੰਨੇ ਕੁ ਪੈਸੇ ਦੀਆਂ ਪੈ ਜਾਂਦੀਆਂ ਇੱਕ ਟੋਕਰੇ ਵਾਸਤੇ ਛਟੀਆਂ ਫਿਰ ਤੁਹਾਨੂੰ ਹਿਸਾਬ ਨਾਲ?
ਇਹ ਪੈ ਜਾਂਦੀ ਬਾਈ ਜੀ ਹੁਣ ਜਾਣੀ ਸਮਝ ਵੀ ਤੂਤ ਹਿਸਾਬ ਨਾਲ ਵੀ ਛਿਟੀਆਂ ਵੀ ਇੰਨੇ ਕੁ ਟੋਕਰੇ ਬਣਨਗੇ, 10 ਬਣਨਗੇ, 8 ਬਣਨਗੇ, ਉਸ ਹਿਸਾਬ ਨਾਲ ਫਿਰ।
ਅੱਛਾ ਅੱਛਾ। ਉਹ ਵੀ ਪਾਰਟਨਰ ਹੈ ਆਪਣਾ?
ਹੈਂ ਜੀ?
ਉਹ ਬੰਦਾ ਵੀ ਹਿੱਸੇਦਾਰ ਹੈ?
ਹਾਂ ਜੀ ਹਾਂ, ਅਸੀਂ ਦੋਨੇ ਹੀ।
ਅੱਛਾ।
ਅਸੀਂ ਲਏ ਹੈਗੇ 70 80 ਵੱਧ।
ਨਹੀਂ, ਵਧੀਆ ਬਾਈ ਜੀ, ਮਿਹਨਤ ਕਰਦੇ ਹੋ ਤੁਸੀਂ, ਦੱਬੀ ਚੱਲੋ ਖਿੱਲੀ।
ਹਾਂ ਜੀ ਹਾਂ।
ਪਰਿਵਾਰ 'ਚ ਹੋਰ ਵੀ ਕੋਈ ਟੋਕਰੇ ਬਣਾਉਂਦਾ ਹੈ?
ਨਹੀਂ ਜੀ, ਇਹੀ ਬਣਾਉਣੇ ਆ।
ਅੱਛਾ ਅੱਛਾ।
ਉਹ ਜਾਂਦੀ ਭਰਾ ਹੈਗੇ, ਉਹ ਬਣਾਉਂਦੇ ਆ।
ਹੂੰ ਹੂੰ। ਇਹ 2 ਕੁ ਮਹੀਨੇ ਕੰਮ ਚੱਲਦਾ ਹੋਊਗਾ ਘੱਟ ਟਾਈਮ?
ਹਾਂ ਜੀ ਹਾਂ, 2 ਕੁ ਮਹੀਨੇ ਚੱਲਦਾ ਕੰਮ।
ਕਿੰਨੀ ਕੁ ਦੇਰ 'ਚ ਬਣਾ ਦਿੰਦੇ ਹੋ ਇੱਕ ਟੋਕਰਾ ਬਾਈ ਜੀ?
ਇਹ ਲੱਗ ਜਾਂਦੇ ਜੀ 40 45 ਮਿੰਟ।
ਅੱਛਾ। ਤੇ ਕੁਝ ਹੋਰ ਵੀ ਬਣਾ ਦਿੰਦੇ ਹੋ ਟੋਕਰੇ ਤੋਂ ਬਿਨਾਂ, ਕੋਈ ਸਪੈਸ਼ਲ ਹੋਵੇ ਜਿਵੇਂ ਛਿਟੀਆਂ ਛੁਟੀਆਂ ਦੇ ਉੱਤੇ, ਜੇ ਕੋਈ ਹੋਰ ਸੰਦ ਸੰਦੇੜਾ ਬਣਾਉਣਾ ਹੋਵੇ ਇਹੋ ਜਿਹਾ? ਆਹ ਛਾਬਾ ਤਾਂ ਹੋ ਗਿਆ।
ਹਾਂ, ਸਾਬਾ ਜਿਵੇਂ ਜੀ ਦੋਨੇ ਪਾਸੇ ਲੱਗ ਜਾਂਦੀ ਟੋਕਰੀ, ਉਸ ਤਰ੍ਹਾਂ ਬਣ ਜਾਂਦੇ ਆ।
ਹੂੰ। ਤੂੰ ਤਾਂ ਨਿਬੇੜਦਾ ਕੰਮ ਬਾਈ ਟਾਈਮ ਨਾਲ ਹੀ।
ਹਾਂਜੀ ਹਾਂ।
ਹੁਣ ਤਾਂ ਟੋਕਰੇ ਬਣਾਉਣਾ, ਫਿਰ ਬਾਅਦ ਚ ਕੁਝ ਹੋਰ ਵੀ ਕੰਮ ਕਰਦੇ ਹੋ ਨਾਲ?
ਹਾਂਜੀ।
ਉਹ ਕੀ ਕਰਦੇ ਹੋ ਵੀ?
ਹੁਣ ਮੋਨਾਂ ਦੀ ਮੱਝਾਂ ਦੀ ਮੋਲੀ ਚੱਲਣ ਸ਼ੁਰੂ ਹੋ ਗਈ।
ਅੱਛਾ, ਹਜਾਮਤਾਂ।
ਹਾਂਜੀ।
ਉੱਠਾਂ ਵਾਲਾ ਕੰਮ ਤਾਂ ਗਿਆ ਹੋਊ ਨਾ, ਕਿ ਉੱਠ ਤੇ ਭੇਡਾਂ ਹੁੰਦੇ।
ਊਠਾਂ ਵਾਲਾ ਕੰਮ ਗਿਆ ਹੁਣ।
ਹੂੰ
ਊਠਾਂ ਵਾਲਾ ਕੰਮ ਗਿਆ।
ਜੀ। ਲਓ ਵੀ ਮਿੱਤਰੋ, ਟੋਕਰਾ ਬਣਾ ਕੇ ਹੋ ਗਿਆ ਤਿਆਰ। ਪਰ ਇਹ ਟੋਕਰੇ ਦਾ ਹੁਣ ਕਰਾਂਗੇ ਕੀ? ਨੀਰਾ ਨੂਰਾ ਪਾਉਣ ਨੂੰ ਕੰਮ ਆਉਂਦਾ ਹੋਊ ਹਨਾ?
ਹਾਂਜੀ, ਨੀਰਾ ਪਾਈ ਜਾਂਦੇ ਆ, ਬਾਕੀ ਟੋਕਰੀਆਂ ਛੋਟੀਆਂ ਹੈਗੀਆਂ, ਉਹ 'ਚ ਦੂਜਾ ਪੱਠੇ ਵਾਲੇ ਲੈ ਜਾਂਦੇ ਆ।
ਹੂੰ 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 ਹੂੰ
ਕਣੀ ਚੱਕਣ ਵੱਜੀ ਆਹ ਕੇਰੀ।
ਅੱਛਾ ਅੱਛਾ, ਰੇਹ ਪਾਉਣ ਵਾਲੀਆਂ ਟੋਕਰੀਆਂ ਅੱਡ ਬਣਾਉਣੀਆਂ ਪੈਂਦੀਆਂ ਫਿਰ, ਉਹ ਚਪੇਤਲੀਆਂ ਜਿਹੀਆਂ ਹੁੰਦੀਆਂ।
ਕੇਰੀ ਚੱਕਦੇ। ਹਾਂ, ਇਹ ਥੋੜ੍ਹੀਆਂ ਟੋਕਰੀਆਂ ਅੱਡ ਪੈਂਦੀਆਂ ਪਰਲੇ ਪਾਸੇ, ਨਿੱਕੀਆਂ ਨਿੱਕੀਆਂ।
ਲਓ ਵੀ ਇਹ ਕਰਤਾ ਬਾਈ ਜੀ ਹੋਰਾਂ ਨੇ ਟੋਕਰਾ ਤਿਆਰ, ਤੇ ਗਾਹਕ ਦੀ ਉਡੀਕ ਆ। ਗਾਹਕਾਂ ਦੀ ਉਡੀਕ ਦੇ ਵਿੱਚ ਆ ਕਿੰਨੇ ਹੀ ਟੋਕਰੇ ਖੜੇ ਆ, ਸੋ ਪਤਾ ਨਹੀਂ ਕਦੋਂ ਕਦੋਂ ਕਿੱਥੇ ਕਿੱਥੇ ਨਸੀਬ ਹੋ ਜਾਣ। ਇਹ ਹੈ ਜੀ ਟੋਕਰੇ, ਤੇ ਟੋਕਰਿਆਂ ਦੇ ਨਾਲ ਹੈਗਾ ਛਾਬਾ। ਛਾਬਾ ਪਰ ਖਾਲੀ ਹੈ ਜੀ, ਰੋਟੀਆਂ ਹੈ ਨਹੀਂ ਇਹਦੇ 'ਚ। ਜੇ ਰੋਟੀਆਂ ਹੋਣ ਤਾਂ ਹੋਰ ਵੀ ਗੱਲ ਬਣ ਜੇ। ਇਸ ਕਰਕੇ ਇੱਕ ਤਾਂ ਰੋਟੀਆਂ ਪਕਾਉਣ ਵਾਲੀ ਚਾਹੀਦੀ ਹੈ ਤੇ ਇੱਕ ਛਾਬਾ ਚਾਹੀਦਾ ਜੇ ਕਿਸੇ ਨੇ ਘਰ ਬੰਨ੍ਹਣਾ। ਕਿਉਂ ਨਾਨਕ ਸਿੰਘ ਜੀ?